ਰਾਜਪੁਰਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਕੈਸ਼ ਤੇ ਮੋਬਾਈਲ ਖੋਹ ਕੇ ਭੱਜੇ ਲੁਟੇਰਿਆਂ ਨੂੰ ਪੁਲਿਸ ਨੇ 24 ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ।
ਇਹ ਇਸ ਕਰਕੇ ਬੁਲਾਈ ਹੈ ਜੀ, ਇੱਥੇ ਮੇਨ ਰੋਡ ਤੇ ਕਾਫੀ ਲੁੱਟਾਂ ਖੋਹਾਂ ਹੁੰਦੀਆਂ। ਉਹਦੇ ਮੱਦੇਨਜ਼ਰ ਰੱਖਦੇ ਇੱਕ ਮਿਤੀ 9 ਤਰੀਕ ਨੂੰ, 9/8 ਨੂੰ ਰਾਤ ਨੂੰ ਕਰੀਬ 11-12 ਵਜੇ ਦੇ ਕਰੀਬ ਕੁਝ ਨੌਜਵਾਨਾਂ ਨੇ ਇੱਕ ਆਦਮੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਉੱਥੇ ਇੱਦਾਂ ਕਰਕੇ ਲੁੱਟ ਖੋਹ ਹੋਈ ਹੈ। ਤਾਂ ਤੁਰੰਤ ਜਿਹੜੀ ਹੈ ਇਹ ASI ਸੂਬਾ ਸਿੰਘ, ਚੌਂਕੀ ਇੰਚਾਰਜ ਜਨਸੂਹਾ ਦੀ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ, ਕਿਉਂਕਿ ਜਿਹੜੇ ਬੰਦੇ ਦੇ ਸੱਟਾਂ ਲੱਗੀਆਂ ਸੀਗੀਆਂ ਉਹ ਗਿਆਨ ਸਾਗਰ ਦਾਖਲ ਹੋ ਗਏ ਸੀ। ਜਾਂ ਉਹਨਾਂ ਨੂੰ ਇਨਫੋਰਮੇਸ਼ਨ ਆਈ ਤਾਂ ਗਿਆਨ ਸਾਗਰ ਤੇ ਮੌਕੇ ਤੇ ਪੁੱਜੇ ਤੇ ਮੌਕੇ ਦੇ ਉੱਤੇ ਮੋਟਰਸਾਈਕਲ ਟੁੱਟੇ ਪਏ ਸੀ। ਜਦੋਂ ਉਹਨਾਂ ਨੇ ਜਾ ਕੇ ਗਿਆਨ ਸਾਗਰ ਪਤਾ ਕੀਤਾ, ਉਹਦਾ ਤੇ ਜਤਿੰਦਰ ਸਿੰਘ ਨਾਂ ਦਾ ਵਿਅਕਤੀ ਸੀ ਜਿਹਦੇ ਸੱਟਾਂ ਲੱਗੀਆਂ ਸੀ। ਜਦੋਂ ਜਾ ਕੇ ਉੱਥੇ ਪਤਾ ਲੱਗਿਆ ਤਾਂ ਉਹਨਾਂ ਨੇ ਦੱਸਿਆ ਵੀ ਮੈਨੂੰ ਦੋ ਦੋ ਕਾਰਾਂ ਦੇ ਵਿੱਚ ਦੋ ਨੌਜਵਾਨ ਆਏ ਸੀ, ਜਿਨ੍ਹਾਂ ਜਦੋਂ ਮੈਂ ਆਪਣੀ ਦੁਕਾਨ ਬੰਦ ਕਰਕੇ ਜਨਸੂਹਾ ਤੋਂ ਪਿੰਡ ਜਾਸਲਾ ਲਈ ਜਾ ਰਿਹਾ ਸੀ, ਜਦੋਂ ਮੈਂ ਜੀਓ ਪੰਪ ਆਲਮਪੁਰ ਦੇ ਕੋਲ ਪਹੁੰਚਿਆ ਮੇਨ GT road ਤੇ, ਤਾਂ ਉੱਥੇ ਮੈਨੂੰ ਅੱਗੇ ਗੱਡੀ ਲਾ ਕੇ ਰੋਕ ਲਿਆ ਤੇ ਪਿੱਛੋਂ ਵੀ ਇੱਕ ਗੱਡੀ ਆ ਗਈ ਉਹਨਾਂ ਦੇ ਨਾਲ ਦਿਆਂ ਦੀ, ਜਿਹਦੇ ਵਿੱਚੋਂ ਮਤਲਬ ਕੁੱਲ ਜਿਹੜੇ ਚਾਰ ਪੰਜ ਵਿਅਕਤੀ ਜਿਹੜੇ ਨਿਕਲੇ ਤੇ ਉਹਨਾਂ ਦੀ ਮਾਰਕਟਾਈ ਸ਼ੁਰੂ ਕਰ ਦਿੱਤੀ ਤੇ ਮੁੜ ਕੇ ਉਹਨਾਂ ਨੂੰ ਕਿਹਾ ਵੀ ਆਪਣਾ ਜੋ ਤੁਹਾਡੇ ਕੋਲ ਸਮਾਨ ਹੈ ਦਿਓ ਸਾਨੂੰ। ਤਾਂ ਉਹਦਾ 24,000 ਦੇ ਕਰੀਬ ਪੈਸੇ ਤੇ ਇੱਕ ਮੋਬਾਈਲ ਖੋਹ ਕੇ ਲੈ ਗਏ ਤੇ ਉੱਥੋਂ ਉਹ ਉਹਦੇ ਮਾਰ ਕੇ ਸੱਟਾਂ ਚਲੇ ਗਏ, ਜਿਨ੍ਹਾਂ ਦੇ ਖਿਲਾਫ ਤੁਰੰਤ ਜਿਹੜੀ ਹੈ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਕਰ ਦਿੱਤਾ ਸੀ। ਮੁਕੱਦਮਾ ਨੰਬਰ ਹੈਗਾ ਜੀ 88 ਨੰਬਰ ਮੁਕੱਦਮਾ, ਜਿਹੜਾ ਲੁੱਟ ਖੋਹ ਦਾ ਦਰਜ ਕਰਤਾ ਸੀਗਾ ਤੇ ਵਿਦਇਨ 24 ਘੰਟਿਆਂ ਦੇ ਵਿੱਚ ਉਹਨੂੰ ਟਰੇਸ ਕਰਕੇ ਤਿੰਨ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਏ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ?
ਉਹ ਪਤਾ ਕਰ ਰਹੇ ਸਰ ਅਸੀਂ, ਉਹ ਅਸੀਂ ਪਤਾ ਕਰ ਰਹੇ ਹਾਂ ਅਜੇ, ਮਤਲਬ ਕੱਲ੍ਹ ਹੀ ਫੜੇ ਆ ਤੇ ਉਹ ਪਤਾ ਕਰਕੇ ਫਿਰ ਦੱਸ ਸਕਦੇ
ਇਹਨਾਂ ਕੋਲ ਬਰਾਮਦਗੀ ਕੀ ਹੋਈ ਆ ਹੁਣ?
ਬਰਾਮਦਗੀ ਅਜੇ ਤਾਂ ਕੁਝ ਨਹੀਂ ਹੋਈ ਹੈ, ਇਹ ਤਾਂ ਵੈਸੇ ਹੀ ਫੜੇ ਆ ਇਹ। ਇਹਦਾ ਮਤਲਬ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦਗੀ ਕਰਾਵਾਂਗੇ ਜੀ। ਜੋ ਇਹਨਾਂ ਨੇ ਹਥਿਆਰ ਵਰਤੇ ਆ, ਕਹਿੰਦੇ ਇਹਨਾਂ ਕੋਲ ਇੱਕ ਕਿਰਪਾਨ ਸੀ ਤੇ ਇੱਕ ਡੰਡਾ ਉਹ ਸੀ।
ਜਿਹੜਾ ਨੌਜਵਾਨ ਦੀ ਕਾਫੀ ਫੱਟੜ ਕਰਿਆ ਸੀਗਾ, ਉਹਦੇ ਕਾਫੀ
ਹਾਂਜੀ ਹਾਂ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਦਾਖਲ ਹੈ ਜੀ ਉੱਥੇ ਗਿਆਨ ਸਾਗਰ। ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੱਥ ਦੇ ਵਿੱਚ ਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ ਉਹਨਾਂ ਦਾ ਨਾਂ ਨਹੀਂ ਪਤਾ ਅਜੇ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲੈਂਦੇ।
ਕੀ ਸੈਕਸ਼ਨ ਧਾਰਾ ਲਾਈ ਹੈ ਜੀ?
ਇਹਨਾਂ ਦੇ ਜੀ ਖੋਹ ਦੀ ਲਾਈ ਹੈ ਜੀ, ਇਹਨਾਂ ਦੇ ਲਾਈ ਵੀ 115(2) BNS, 126(2), 310(2), 191(3 ਤੇ 190, ਲੁੱਟ ਖੋਹ ਦੀਆਂ ਜਿਹੜੀਆਂ ਧਾਰਾਵਾਂ ਹੈ BNS ਦੇ ਵਿੱਚ ਲਾਈਆਂ ਜੀ ਤੇ ਮੁਕੱਦਮਾ ਦਰਜ ਕਰਤਾ ਜੀ 10 ਤਰੀਕ ਨੂੰ।
ਇਹ ਸਰ ਜਿਹੜਾ ਬਾਕੀ ਦੋਸ਼ੀ ਉਹਨੂੰ ਉਹ ਵੀ
ਹਾਂ, ਉਹਨਾਂ ਨੂੰ ਜਲਦੀ ਜੀ, ਇਹਨਾਂ ਨੂੰ 24 ਘੰਟੇ 'ਚ ਫੜ ਲਿਆ ਤੇ ਉਹ ਭੱਜੇ ਹੋਏ ਆ ਜੇ, ਉਹਨਾਂ ਨੂੰ ਵੀ ਜਲਦੀ ਇਹਨਾਂ ਦੀ ਨਿਸ਼ਾਨਦੇਹੀ ਤੇ ਫੜ ਲਾਂਗੇ।
ਉਹਨਾਂ ਨੂੰ ਪੁੱਛ ਪੜਤਾਲ ਕਰਨਾ ਤੇ ਰਿਮਾਂਡ ਹਾਸਲ ਕਰਨਾ?
ਹਾਂਜੀ ਹਾਂਜੀ, ਰਿਮਾਂਡ ਲਵਾਂਗੇ ਜੀ ਇਹਨਾਂ ਦਾ, ਇਸ ਕਰਕੇ ਰਿਮਾਂਡ ਲਵਾਂਗੇ।
ਇਹਨਾਂ ਨੂੰ ਪੇਸ਼ ਨਹੀਂ ਕਰਨਾ।
ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਪਤਾ ਕਰ ਰਹੇ ਜੀ ਅਜੇ। ਅਜੇ ਤਾਂ ਮਤਲਬ ਅਰੈਸਟ ਹੀ ਕੀਤੇ ਆ। ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੋਈ ਇੱਕ ਬੰਦੇ ਦਾ ਜਿਹੜਾ ਫਾਦਰ ਹੈ, ਉਹ ਚਾਹ ਵੇਚਦਾ ਜੀ ਟ੍ਰੈਫਿਕ ਦਫ਼ਤਰ ਦੀ ਬੈਕ ਸਾਈਡ ਤੇ, ਦੋ ਜਿਹੜਾ ਘਰੇਲੂ ਕੰਮਕਾਰ ਕਰਦੇ ਆ ਜੀ।
ਇਹ ਕਿੱਥੋਂ ਦੇ ਰਹਿਣੇ ਵਾਲੇ ਸਰ?
ਇਹ ਰਾਜਪੁਰੇ ਦੇ ਲੋਕਲ ਹੈ ਜੀ, ਇਹ ਰਾਜਪੁਰੇ ਦੇ ਲੋਕਲ ਹੈ ਜੀ। ਇੱਕ ਤਾਂ ਹੈਗਾ ਜੀ ਪਰਮਜੋਤ ਹੈ, ਜਿਹੜਾ ਫੋਕਲ ਪੁਆਇੰਟ ਤੋਂ ਹੈ ਜੀ, ਤੇ ਇੱਕ ਵਰਨ ਬਤਰਾ ਰਾਜਪੁਰਾ ਟਾਊਨ ਤੋਂ ਹੈ, ਇੱਕ ਜਸਵੀਰ ਹੈ ਜਿਹੜਾ ਉਹ ਮੁਹੱਬਤ ਪੈਲਸ ਦੇ ਕੋਲ ਰਹਿੰਦਾ ਜੀ ਰਾਜਪੁਰੇ।
ਇਹ ਪੜ੍ਹੇ ਲਿਖੇ ਨੌਜਵਾਨ ਹੈ ਜਾਂ?
ਹਾਂ, ਪੜ੍ਹੇ ਲਿਖੇ ਹੈ ਜੀ, ਸਾਰੇ ਪੜ੍ਹੇ ਲਿਖੇ ਬੱਚੇ ਹੈ ਜੀ, ਪਲੱਸ 2 ਕਰੀ ਵੀ ਹੈ ਸਾਰਾ।
ਇਹ ਕਿਰਾਏ ਇਸ ਪਾਸੇ ਕਿੱਦਾਂ ਲੱਗ ਗਿਆ?
ਅਜੇ ਤਾਂ ਤਫਤੀਸ਼ ਦਾ ਮੈਟਰ ਹੈ ਜੀ, ਦੇਖਦੇ ਹਾਂ, ਤਫਤੀਸ਼ ਕਰਦੇ ਆ ਜੀ, ਪੁੱਛਗਿੱਛ ਕਰਦੇ ਆ ਇਹਨਾਂ ਦਾ, ਫਿਰ ਦੇਖਦੇ ਹਾਂ ਕੀ ਹੈ ਜੀ, ਰਿਮਾਂਡ ਲੈ ਕੇ ਇਹਨਾਂ ਦੀ ਤਫਤੀਸ਼ ਕਰਦੇ ਆ ਜੀ ਬਰੀਕੀ ਨਾਲ, ਫਿਰ ਪੁੱਛਾਂਗੇ ਇਹਨਾਂ ਨੂੰ ਵੀ ਇਹ ਕਿਉਂ, ਕਿੱਦਾਂ, ਕੀ ਹੈ ਜੀ। ਹਾਂਜੀ।
ਇਸ ਇਲਾਕੇ ਦੇ ਵਿੱਚ ਨਾ ਦੁਰਘਟਨਾ ਬੜੀ ਹੁੰਦੀਆਂ ਨੇ, ਕਿਉਂਕਿ ਬਹੁਤ ਲੋਕਾਂ ਦੇ ਕੇਸ ਆਏ ਨੇ ਥਾਣੇ 'ਚ ਵੀ, ਰਿਪੋਰਟਾਂ ਨੇ, ਤੇ ਉੱਥੇ ਸਾਨੂੰ ਵੀ ਇਹ ਲੋਕਾਂ ਦੇ ਫੋਨ ਆਇਆ ਸੀ ਮੀਡੀਆ ਤੋਂ, ਕਹਿੰਦੇ ਕਿ ਜਿਸ ਟਾਈਮ ਉਹਨਾਂ ਦੀ ਇੱਕ ਵੀਡੀਓ ਜਾਰੀ ਕੀਤੀ ਸੀ, ਉਹਨਾਂ ਨੇ ਵਾਇਰਲ ਕੀਤੀ ਸੀ ਕਿ ਮੁੰਡਿਆਂ ਨੇ ਕੁੱਟ ਮਾਰੀ, ਯਾਨੀ ਉਹਨਾਂ ਨੇ ਖੋਹ ਕੀਤੀ ਹੈ। ਉਹਦੇ 'ਚ ਗੱਡੀ ਦਾ ਨੰਬਰ ਆਇਆ, ਪਰ ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕੀਤੀ, ਤਿੰਨ ਚਾਰ ਬੰਦੇ ਨੇ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਕਹਿੰਦੇ ਇਹੀ ਗੱਡੀ, ਸਵਿਫਟ ਗੱਡੀ ਤੇ ਇਹੀ ਸਰਦਾਰ ਬੰਦੇ ਵਿੱਚ ਮੋਨੇ ਨੇ ਤੇ ਇਹਨਾਂ ਨੇ ਸਾਡੇ ਨਾਲ ਯਾਨੀ ਖੋਹ ਕੀਤੀ ਹੈ ਕਈ ਚਿਰ ਪਹਿਲਾਂ। ਉਹ ਵੀ ਅੱਗੇ ਨਾਲ ਉਹਨਾਂ ਦੇ ਲਈ ਹੋਏਗੀ ਕੋਈ ਗੱਲ?
ਸਰ, ਉਹਨਾਂ ਦਾ ਬਿਲਕੁਲ ਬਿਲਕੁਲ ਸਰ, ਸਾਰੇ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਇਹਨਾਂ ਤੋਂ ਪੁੱਛਾਂਗੇ ਵੀ ਅੱਗੇ ਇਹਨਾਂ ਨੇ ਕਿਹੜੀ ਵਾਰਦਾਤਾਂ ਕੀਤੀਆਂ ਜੀ, ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਤੇ ਕੀ ਇਹਨਾਂ ਦਾ ਮੋਟਿਵ ਸੀ। ਇਹ ਸਾਰਾ ਕੁਝ ਤਫਤੀਸ਼ ਦਾ ਮੈਟਰ ਹੈ ਜੀ, ਤਫਤੀਸ਼ ਤੋਂ ਕਰਕੇ ਫਿਰ ਕਰਾਂਗੇ।
ਵੈਸੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ 24 ਘੰਟੇ ਦੇ ਵਿੱਚ ਤੁਸੀਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਂਜੀ, ਹਾਂਜੀ।
ਯਾਨੀ ਕਿੰਨੀ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਇਸ ਸਾਲ?
ਕੋਈ ਗੱਲ ਨਹੀਂ ਜੀ, ਪਰੇਸ਼ਾਨੀ ਸਾਡੀ ਡਿਊਟੀ ਹੈ ਤਾਂ ਡਿਊਟੀ ਹੈ, ਕੋਈ ਗੱਲ ਨਹੀਂ। ਪਰੇਸ਼ਾਨੀ ਤਾਂ ਚਲੋ ਕੋਈ ਗੱਲ ਨਹੀਂ, ਪਰੇਸ਼ਾਨੀ ਤਾਂ ਡਿਊਟੀ ਹੈ ਜੀ। ਆਪਾਂ ਗ੍ਰਿਫਤਾਰ ਕਰ ਲਿਆ ਆ। ਇਹ ਚੌਂਕੀ ਇੰਚਾਰਜ ਸੂਬਾ ਸਿੰਘ ਨੇ ਆਪਣੀ ਪੂਰੀ ਟੀਮ ਦੇ ਨਾਲ ਲਾ ਕੇ ਇਹਨਾਂ ਨੂੰ ਟੈਕਨੀਕਲ ਤੌਰ ਤੇ ਫਿਰ ਟੈਂਗਲ ਕਰਿਆ ਜੀ, ਟੈਕਨੀਕਲ ਤੌਰ ਤੇ ਇਹਨਾਂ ਨੂੰ ਫੜ ਲਿਆ ਜੀ। ਜਿਹੜੇ ਬਾਕੀ ਦੋਸ਼ੀ ਆ, ਉਹਨਾਂ ਨੂੰ ਵੀ ਜਲਦੀ ਜਲਦੀ ਫੜ ਲਾਂਗੇ ਜੀ। 24 ਘੰਟੇ ਜੇ ਫੜ ਲਿਆ, ਉਹ ਵੀ ਫੜ ਲਾਂਗੇ, ਭੱਜੇ ਹੋਏ ਆ, ਉਹਨਾਂ ਨੂੰ ਜਲਦੀ ਫੜ ਲਾਂਗੇ।
ਹਾਂਜੀ।
ਠੀਕ ਹੈ।